ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਛੋਲਿਆਂ ਦੀ ਸਬਜ਼ੀ ਬਣਾਵਾਂਗੇ, ਕਾਲਿਆਂ ਦੀ ਤਰੀ ਬਣਾਵਾਂਗੇ ਨਾਲੇ। ਤੇ ਭਿਉਂਤੇ ਹੋਏ ਐ, ਸਵੇਰ ਦੇ ਭਿਉਂਤੇ ਹੋਏ ਐ ਤੇ ਭਿੱਜ ਕੇ ਵਧੀਆ ਬਣ ਗਏ। ਤੇ ਹੁਣ ਆਪਾਂ ਇਹਨਾਂ ਨੂੰ ਰਿੰਨਾਂਗੇ, ਰਿੱਝਣੇ ਧਰਾਂਗੇ ਚੁੱਲ੍ਹੇ ਤੇ। ਆਪਾਂ ਵਿੱਚ ਨੂਣ ਪਾਵਾਂਗੇ ਕੁਛ। ਧੋ ਕੇ ਛੋਲੇ ਭਿਉਂਤੇ ਹੋਏ ਐ ਤੇ ਜਦੋਂ ਰਿੱਝ ਗਏ ਤੇ ਆਪਾਂ ਇਹੀ ਪਾਣੀ ਵਿੱਚ ਪਾਵਾਂਗੇ। ਆਪਾਂ ਅੱਧਾ ਘੰਟਾ ਇਹਨਾਂ ਨੂੰ ਉਬਾਲਾਂਗੇ, ਫਿਰ ਲਾਹ ਲਾਂਗੇ। ਲਓ, ਆਪਣੇ ਛੋਲੇ ਦਸ ਪੰਦਰਾਂ ਮਿੰਟ ਹੋ ਗਏ ਰਿੱਝੀ ਜਾਂਦਿਆਂ ਨੂੰ ਤੇ ਕੁਛ ਰਿੱਝ ਗਏ ਐ ਤੇ ਓਨਾ ਚਿਰ ਆਪਾਂ ਮਸਾਲਾ ਕੁੱਟਦੇ ਆਂ, ਹਜੇ ਹੋਰ ਰਿੱਝੀ ਜਾਣਗੇ ਪੰਜ ਸੱਤ ਮਿੰਟ। ਮਿਰਚ, ਲਸਣ ਤੇ ਗੰਢਾ ਤੇ ਹਰੀ ਮਿਰਚ, ਇਹਨਾਂ ਨੂੰ ਆਪਾਂ ਕੁੱਟ ਲਾਂਗੇ ਸਵਾਰ ਕੇ। ਲਓ, ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਲੂਣ ਤਾਂ ਆਪਾਂ ਥੋੜਾ ਹੀ ਪਾਵਾਂਗੇ ਕਿ ਪਾਇਆ ਹੋਇਆ ਨਾ ਚ ਛੋਲਿਆਂ 'ਚ ਪਾਇਆ ਹੋਇਆ। ਮਿਰਚ, ਗਰਮ ਮਸਾਲਾ, ਹਲਦੀ ਥੋੜੀ ਜਿਹੀ ਹੋਰ ਪਾਵਾਂਗੇ, ਥੋੜਾ ਜੀਰਾ ਪਾਵਾਂਗੇ ਵਿੱਚ, ਰਗੜਾਂਗੇ। ਲੋ, ਮਸਾਲਾ ਆਪਣਾ ਕੁੱਟਿਆ ਗਿਆ ਤੇ ਹੁਣ ਆਪਾਂ ਛੋਲੇ ਦੇਖਦੇ ਆਂ।
ਛੋਲੇ ਰਿੱਝੇ ਪਏ ਐ, ਹੁਣ ਆਪਾਂ ਲਾਹ ਲੈਨੇ ਆ। ਆਪਾਂ ਕੜਾਹੀ ਧਰਾਂਗੇ, ਤੜਕਾ ਲਾਵਾਂਗੇ, ਤੇਲ ਪਾਵਾਂਗੇ। ਜੋ ਤੇਲ ਗਰਮ ਹੋ ਗਿਆ, ਫਿਰ ਆਪਾਂ ਮਸਾਲਾ ਪਾਵਾਂਗੇ। ਤੇਲ ਗਰਮ ਹੋ ਗਿਆ ਤੇ ਆਪਾਂ ਹੁਣ ਮਸਾਲਾ ਪਾਵਾਂਗੇ। ਥੋੜੀ ਜਿਹੀ ਆਪਾਂ ਕਸ਼ਮੀਰੀ ਮਿਰਚ ਪਾਵਾਂਗੇ, ਇਹਦੇ ਨਾਲ ਰੰਗ ਸੋਹਣਾ ਹੋ ਜਾਂਦਾ ਹੈ। ਕੌੜੀ ਤਾਂ ਘੱਟ ਹੀ ਹੁੰਦੀ ਹੈ ਇਹ। ਆਪਾਂ ਚੰਗੀ ਤਰ੍ਹਾਂ ਭੁੰਨ ਕੇ ਫਿਰ ਥੋੜਾ ਜਿਹਾ ਪਾਣੀ ਪਾਵਾਂਗੇ ਕੁੰਡਾ ਧੋ ਕੇ। ਮਸਾਲਾ ਭੁੱਜ ਗਿਆ, ਹੁਣ ਆਪਾਂ ਪਾਣੀ ਪਾਵਾਂਗੇ। ਲਓ, ਹੁਣ ਆਪਾਂ ਛੋਲਿਆਂ ਵਾਲਾ ਪਾਣੀ ਪਾਵਾਂਗੇ। ਪਹਿਲਾਂ ਛੋਲੇ ਪਾਵਾਂਗੇ ਕੱਢ ਕੇ।
ਹੁਣ ਕੁਛ ਪਾਣੀ ਆਪਾਂ ਹੋਰ ਪਾਵਾਂਗੇ ਤੇ ਫਿਰ ਉੱਤੋਂ ਢੱਕ ਦਿਆਂਗੇ ਕਿ ਪਾਣੀ ਥੋੜਾ ਹੈ। ਚੰਗੀ ਤਰ੍ਹਾਂ ਰੇਝਾ ਪਵਾਵਾਂਗੇ ਆਪਾਂ। ਪੰਜ ਸੱਤ ਮਿੰਟਾਂ ਨੂੰ ਆਪਾਂ ਦੇਖਾਂਗੇ, ਜੇ ਰਿੱਝ ਗਈ ਤਾਂ ਲਾਹ ਲਾਂਗੇ, ਜੇ ਕਰੜੀ ਹੋਈ ਤਾਂ ਦੋ ਮਿੰਟ ਹੋਰ ਸੇਕ ਲਵਾ ਲਾਂਗੇ। ਲਓ, ਦਸ ਮਿੰਟ ਹੋ ਗਏ ਛੋਲੇ ਪਾਇਆਂ ਨੂੰ ਤੇ ਹੁਣ ਵੇਖਣਾ ਵੀ ਰਿੱਝ ਗਈ ਸਬਜ਼ੀ ਆਪਣੇ, ਛੋਲੇ ਬਣੇ ਪਏ ਐ, ਪਿਸਦੇ ਐ ਤੇ ਹੁਣ ਆਪਾਂ ਲਾਹ ਲਾਂਗੇ। ਤਰੀ ਵੀ ਗਾੜ੍ਹੀ ਗਾੜ੍ਹੀ ਬਣੀ ਹੈ, ਬਹੁਤ ਵਧੀਆ ਬਣੀ ਹੈ ਛੋਲਿਆਂ ਦੀ ਸਬਜ਼ੀ। ਕਾਲੇ ਛੋਲਿਆਂ ਦੀ ਗਾੜ੍ਹੀ ਗਾੜ੍ਹੀ ਬਣੀ ਹੈ, ਰਸ ਮਿਸੀ ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।